ਵੋਟ ਚੋਰ ਗੱਦੀ ਛੋੜ ਦੇ ਮੁਹਿੰਮ ਦੇ ਤਹਿਤ ਅੱਜ ਬਲਾਕ ਅਟਾਰੀ ਦੇ ਅ, ਬਲਾਕ ਮੀਰਾਂਕੋਟ ਦੇ ਅਟਾਰੀ ਹਲਕੇ ਦੇ ਪ੍ਰਧਾਨ ਸੁਖਰਾਜ ਸਿੰਘ ਰੰਧਾਵਾ ਜੀ ਔਰ ਸਮੁੱਚੀ ਸੀਨੀਅਰ ਲੀਡਰਸ਼ਿਪ ਇਸ ਹਲਕੇ ਦੀ, ਸੁਖਜਿੰਦਰ ਸਿੰਘ ਰੰਧਾਵਾ ਜਿਹੜੇ ਕਿ ਸਾਡੇ ਬਹੁਤ ਹੀ ਸੀਨੀਅਰ ਆਗੂ ਨੇ, ਸਾਡੇ ਵੱਡੇ ਭਰਾ ਨੇ, ਸਮੁੱਚੀ ਲੀਡਰਸ਼ਿਪ ਜਿੰਨੀ ਵੀ ਇੱਥੇ ਸਰਪੰਚ, ਜ਼ਿਲ੍ਹਾ ਪ੍ਰੀਸ਼ਦ ਮੈਂਬਰ, ਬਲਾਕ ਸੰਮਤੀ ਮੈਂਬਰ, ਅ, ਮੈਂਬਰ ਪੰਚਾਇਤ, ਉਹਨਾਂ ਵੱਲੋਂ ਸਾਰੇ ਫਾਰਮ ਇੱਥੇ ਬਲਾਕ ਦੇ ਭਰੇ ਜਾ ਰਹੇ ਆ। ਸਾਰੇ ਮੋਹਤਬਰ ਸੱਜਣਾ ਦੇ ਵਿੱਚ ਸਾਰੇ ਭਰ ਕੇ ਫਾਰਮ ਉਹ ਲੈ ਆਏ ਆ। ਅੱਜ ਨੌਂ ਤਰੀਕ ਹੈ। ਮੈਨੂੰ ਬੜੀ ਖੁਸ਼ੀ ਹੈ ਕਿ ਸਾਰਿਆਂ ਨੇ ਜਿੰਨੀ ਜਿੰਨੀ ਡਿਊਟੀ ਲਾਈ ਸੀ, ਸਾਰਿਆਂ ਨੇ ਹੀ ਆਪਣੀ ਡਿਊਟੀ ਨਿਭਾਉਂਦੇ ਹੋਏ ਇਸ ਮੁਹਿੰਮ ਦੇ ਵਿੱਚ ਹਿੱਸਾ ਲਿਆ। ਮੈਂ ਇਹਨਾਂ ਧੰਨਵਾਦ ਕਰਦਾ ਹਾਂ। ਇਹ ਵੋਟ ਚੋਰ ਗੱਦੀ ਛੋੜ ਮੁਹਿੰਮ ਜਿਹੜੀ ਆ, ਜਿਹੜਾ ਲੋਕਾਂ ਦੇ ਅਧਿਕਾਰਾਂ ਤੇ ਡਾਕਾ ਮਾਰਿਆ ਨਰਿੰਦਰ ਮੋਦੀ ਵੱਲੋਂ, ਬੀਜੇਪੀ ਵੱਲੋਂ, ਉਹਦੇ ਵਿਰੁੱਧ ਰਾਹੁਲ ਗਾਂਧੀ ਜੀ ਦੀ ਰਹਿਨੁਮਾਈ ਦੇ ਹੇਠ ਪੂਰੇ ਦੇਸ਼ ਦੇ ਵਿੱਚ ਇਹ ਮੁਹਿੰਮ ਚਲਾਈ ਜਾ ਰਹੀ ਹੈ। ਔਰ ਇੱਥੇ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਰਾਜਾ ਵੜਿੰਗ ਜੀ ਵੱਲੋਂ ਸਾਰੇ ਪੰਜਾਬ ਦੇ ਵਿੱਚ ਇਹ ਮੁਹਿੰਮ ਚਲਾਈ ਜਾ ਰਹੀ ਹੈ। ਔਰ ਇਹ ਅਧਿਕਾਰ ਜਿਹੜੇ ਲੋਕਤੰਤਰ ਨੂੰ ਖਤਮ ਕਰਕੇ ਮੋਦੀ ਹੋਣਾਂ ਸ਼ੁਰੂ ਕੀਤਾ ਹੈ ਕਿ ਵੋਟਾਂ ਰਾਹੀਂ ਕੋਈ ਆਪਣੀ ਮਨਪਸੰਦ ਲੀਡਰ ਚੁਣੇ ਨਾ, ਤਾਂ ਹੀ ਤੇ ਕਦੀ ਹਰਿਆਣੇ 'ਚ ਇੰਨੀ ਹਵਾ ਸੀ ਕਾਂਗਰਸ ਪਾਰਟੀ ਦੀ ਕਿ ਕਾਂਗਰਸ ਪਾਰਟੀ ਦੀ ਸਰਕਾਰ ਹੋਊ। ਉਹਨਾਂ ਦੇ ਖੁਦ ਦੇ ਚੈਨਲ ਵੀ ਕਹਿਣ ਲੱਗ ਪਏ ਵੀ ਕਾਂਗਰਸ ਪਾਰਟੀ ਦੀ ਸਰਕਾਰ ਬਣਨੀ ਹੈ, ਜਿਹੜੇ ਗੋਦੀ ਮੀਡੀਆ ਦੇ ਚੈਨਲ ਹੈ। ਪਰ ਜੋ ਸਰਕਾਰ ਬਣੀ ਬੀਜੇਪੀ ਦੀ, ਤੇ ਬਹੁਤ ਵੱਡੇ ਵੱਡੇ ਜਿਹੜੇ ਜਰਨਲਿਸਟ ਸੀ ਉਹਨਾਂ ਨੂੰ ਮਾਫੀ ਮੰਗਣੀ ਪਈ ਵੀ ਸਾਨੂੰ ਗਲਤੀ ਲੱਗੀ ਹੈ। ਪਰ ਰਾਹੁਲ ਗਾਂਧੀ ਜੀ ਨੇ ਉਹ ਗਲਤੀ ਨਹੀਂ ਲੱਗੀ, ਉਹ ਜਿਹੜੀ ਚੋਰੀ ਚੋਰੀ ਕੀਤੀਆਂ ਵੋਟਾਂ ਉਹ ਲੱਭ ਲੀਆਂ ਤੇ ਦੱਸਿਆ ਕਿ ਕਿੱਦਾਂ ਵੋਟਾਂ ਚੋਰੀ ਹੋਈਆਂ ਨੇ। ਔਰ ਉਹਨਾਂ ਨੇ ਬੜੀਆਂ ਵਿਸਥਾਰ ਦੇ ਵਿੱਚ ਪ੍ਰੈਸ ਕਾਨਫਰੰਸ ਦੇ ਵਿੱਚ ਡਿਟੇਲ 'ਚ ਜਾ ਕੇ ਦੱਸਿਆ। ਸੋ ਇਹ ਮੈਂ ਸਾਰੇ ਪੰਜਾਬ ਵਾਸੀਆਂ ਨੂੰ ਵੀ ਕਹਿਣਾ ਚਾਹੁੰਦਾ ਕਿ ਅਗਾਹ ਰਹੋ, ਜਿੰਨੇ ਵੀ ਬੂਥਾਂ ਦੇ ਉੱਤੇ ਸਾਡੇ ਵਰਕਰ ਸਾਹਿਬਾਨ ਨੇ, ਕਮੇਟੀਆਂ ਨੇ, ਜਿੰਨੇ ਵੀ ਅਹੁਦੇਦਾਰ ਸਾਹਿਬਾਨ ਨੇ, ਇੱਕ ਬਲਾਕ ਤੋਂ ਲੈ ਕੇ ਪ੍ਰਦੇਸ਼ ਤੱਕ, ਸਾਨੂੰ ਸਾਰਿਆਂ ਨੂੰ ਆਪਣੀਆਂ ਵੋਟਰ ਲਿਸਟਾਂ ਦਾ ਧਿਆਨ ਰੱਖਣਾ ਪਏਗਾ ਦੋ ਹਜ਼ਾਰ ਸਤਾਈ ਦੀ ਇਲੈਕਸ਼ਨ ਵਾਸਤੇ, ਕਿਉਂਕਿ ਅਗਲਾ ਜਿਹੜਾ ਉਹਨਾਂ ਦਾ ਧਿਆਨ ਹੈ ਬੀਜੇਪੀ ਦਾ, ਭਾਰਤੀ ਜਨਤਾ ਪਾਰਟੀ ਦਾ, ਉਹ ਪੰਜਾਬ ਹੈ। ਤੇ ਤੁਹਾਨੂੰ ਸਾਰਿਆਂ ਨੂੰ ਉਤੋਂ ਅਸੀਂ ਪਹਿਲਾਂ ਹੀ ਅਗਾਹ ਕਰਾ ਰਹੇ ਹਾਂ। ਔਰ ਜਿਹੜਾ ਇਲੈਕਸ਼ਨ ਕਮਿਸ਼ਨ ਹੈ, ਉਹ ਉਹਨਾਂ ਦਾ ਬਿਲਕੁਲ ਤੋਤਾ ਬਣ ਚੁੱਕਾ ਹੈ। ਜੋ ਕਹਿੰਦੇ ਆ, ਜਿਹੜਾ ਚੀਫ ਇਲੈਕਸ਼ਨ ਕਮਿਸ਼ਨ ਹੈ, ਉਹਨਾਂ ਦੇ ਕਹੇ ਦੇ ਉੱਤੇ ਕੰਮ ਕਰ ਰਿਹਾ। ਇਸ ਵੇਲੇ ਲੋਕਤੰਤਰ ਨਾਂ ਦੀ ਕੋਈ ਚੀਜ਼ ਨਹੀਂ, ਪਰ ਰਾਹੁਲ ਗਾਂਧੀ ਦੀ ਅਧਿਅਕਸ਼ਤਾ 'ਚ ਪੂਰੀ ਕਾਂਗਰਸ ਪਾਰਟੀ ਤਗੜੀ ਹੋ ਕੇ ਇਹਦਾ ਸੰਘਰਸ਼ ਕਰੇਗੀ ਔਰ ਇਸ ਹੱਕ ਨੂੰ ਅਸੀਂ ਲੋਕਾਂ ਨੂੰ ਦਵਾ ਕੇ ਰਵਾਂਗੇ।